ਅ, ਕੀ ਹੈ ਕਿ ਜੀ ਅ, ਕਿ ਸਮਾਨ ਕਿਉਂ ਲੈ ਕੇ ਚੱਲੇ?
ਸਮਾਨ ਜੀ ਆ ਸਾਨੂੰ ਰੋਜ਼ ਜੰਗ ਲੱਗਣਾ, ਜੰਗ ਲੱਗਣਾ, ਅਸੀਂ ਬੱਚੇ ਪਿੱਛਾ ਕਰ ਰਹੇ ਆ। ਸਾਨੂੰ ਹੋਰ ਜੰਗ ਤੋਂ ਕੋਈ ਡਰ ਨਹੀਂ, ਸਾਨੂੰ ਮਰਨ ਤੋਂ ਕੋਈ ਡਰ ਨਹੀਂ। ਸਾਨੂੰ ਬੱਚਿਆਂ ਦੀ ਇਹ ਵੀ ਤੋਂ ਘੇਰਾ ਪੈ ਜਾਂਦਾ, ਸਾਤੋਂ ਬੱਚੇ ਨਹੀਂ ਕੱਢੇ ਜਾਂਦੇ।
ਮਾਹੌਲ ਹੈਗਾ ਡਰ ਦਾ?
ਆ ਮਾਹੌਲ ਫੁੱਲ ਡਰ ਦਾ ਹੈਗਾ ਜੀ।
ਹੁਣ ਫਿਰ ਕੀ ਕਰੋਗੇ ਸਮ- ਸਮਾਨ ਸਮੂਨ ਲੈ ਕੇ?
ਸਮਾਨ ਲੈ ਕੇ ਡਰੇਨ ਤੋਂ ਪਿੱਛੇ ਚਲੇ ਜਾਵਾਂਗੇ ਵੀ ਪਾਣੀ ਵੀ ਕਈ ਵਾਰ ਛੱਡ ਦਿੰਦੇ ਆ ਜੀ।
ਨਹੀਂ, ਜਦੋਂ ਇੱਥੇ ਹਾਲਾਤ ਬਦਲਦੇ ਆ, ਜਦੋਂ ਜੇਕਰ ਜੰਗ ਲੱਗ ਜਾਂਦੀ ਹੈ ਤਾਂ ਇਹ ਫਿਰ ਕਬਜ਼ੇ 'ਚ ਆ ਜਾਂਦਾ ਹੈ ਜਿਹੜਾ Pakistan ਦਾ।
ਇਹ ਕਬਜ਼ੇ 'ਚ ਆ ਜਾਂਦਾ ਜੀ। ਆਪਣੀ ਜਿਹੜੇ ਫੌਜ ਲੱਗਦੀ ਹੈ, ਇਹ ਪੁਲਾਂ ਸਾਰੀਆਂ ਸੇਮ ਨਾਲੇ ਦੀਆਂ ਤੋੜ ਦਿੰਦੇ ਆ ਜੀ।
ਭਾਰਤ ਵੱਲੋਂ ਕੀਤੀ ਗਈ ਏਅਰ ਸਟ੍ਰਾਈਕ ਤੋਂ ਬਾਅਦ ਹੈ ਸਰਹੱਦੀ ਪਿੰਡਾਂ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਹੈ। ਗਰਾਊਂਡ ਜ਼ੀਰੋ ਤੋਂ ਅਸੀਂ ਪਹੁੰਚੇ ਹਾਂ ਤੇ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਅਸੀਂ ਇਸ ਸਮੇਂ ਤੁਹਾਨੂੰ ਚੀਜ਼ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਪਿੰਡ ਦੇ ਲੋਕ ਜਿਹੜੇ ਹੈਗੇ ਆਪਣਾ ਸਮਾਨ, ਆਪਣੇ ਪਰਿਵਾਰ, ਆਪਣੇ ਬੱਚੇ ਲੈ ਕੇ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਤੱਕ ਜਾ ਰਹੇ ਹੈਗੇ, ਰਿਸ਼ਤੇਦਾਰਾਂ ਦੇ ਘਰ ਜਾ ਰਹੇ ਹੈਗੇ। ਲੋਕਾਂ ਨੂੰ ਜਿਹੜਾ ਹੈਗਾ ਡਰ ਜਿਹੜਾ ਸਤਾ ਰਿਹਾ ਹੈਗਾ ਉਹ ਜੰਗ ਦਾ ਹੈ ਕਿ ਜੰਗ ਕਿਸੇ ਵੇਲੇ ਵੀ ਜਿਹੜੀ ਹੈ ਲੱਗ ਸਕਦੀ ਹੈ। ਅ, ਹਰਬੰਸ ਸਿੰਘ ਦਾ ਇਹ ਘਰ ਹੈਗਾ, ਉਸ ਦਾ ਪਰਿਵਾਰ ਜਿਹੜਾ ਹੈਗਾ ਉਹ ਅ, ਸੁਰੱਖਿਅਤ ਥਾਵਾਂ ਤੇ ਜਾ ਰਿਹਾ ਹੈਗਾ। ਅ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਘਰੇਲੂ ਪੂਰਾ ਸਮਾਨ ਹੈ, ਕੀਮਤੀ ਜਿਹੜਾ ਸਮਾਨ ਹੈ, ਅ, ਬੱਚੇ ਜਿਹੜੇ ਹੈਗੇ ਉਹਨਾਂ ਨੂੰ ਇਹ ਲੋਕ ਜਿਹੜੇ ਇੱਥੋਂ ਪਿੰਡ ਚੋਂ ਲੈ ਕੇ ਜਿਹੜਾ ਅ, ਸੁਰੱਖਿਅਤ ਥਾਵਾਂ ਤੇ ਚੱਲੇ ਹੈ। ਅ, ਲੋਕਾਂ ਦੇ ਨਾਲ ਆਪਾਂ ਇਹ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹੈਗੇ। ਅ, ਕੀ ਹੈ ਕਿ ਜੀ ਅ, ਕਿ ਸਮਾਨ ਕਿਉਂ ਲੈ ਕੇ ਚੱਲੇ ਜੀ?
ਸਮਾਨ ਜੀ ਆ ਸਾਨੂੰ ਰੋਜ਼ ਜੰਗ ਲੱਗਣਾ, ਜੰਗ ਲੱਗਣਾ, ਅਸੀਂ ਬੱਚੇ ਪਿੱਛਾ ਕਰ ਰਹੇ ਆ। ਸਾਨੂੰ ਹੋਰ ਜੰਗ ਤੋਂ ਕੋਈ ਡਰ ਨਹੀਂ, ਸਾਨੂੰ ਮਰਨ ਤੋਂ ਕੋਈ ਡਰ ਨਹੀਂ। ਸਾਨੂੰ ਬੱਚਿਆਂ ਦੀ ਇਹ ਵੀ ਤੋਂ ਘੇਰਾ ਪੈ ਜਾਂਦਾ, ਸਾਤੋਂ ਬੱਚੇ ਨਹੀਂ ਕੱਢੇ ਜਾਣੇ ਜੀ। ਅਸੀਂ ਤਾਂ
ਕਿਉਂ ਹਾਲਾਤ ਹਾਲਾਤ ਕਿਉਂ ਬਣ ਗਏ ਇਸ ਤਰ੍ਹਾਂ ਦੇ? ਕੱਲ ਤੱਕ ਤਾਂ ਠੀਕ ਸੀਗੇ।
ਸਾਨੂੰ ਨਹੀਂ ਪਤਾ ਵੀ ਸਾਰੇ ਲੋਕ ਜਾ ਰਹੇ ਆ ਤੇ ਅਸੀਂ ਵੀ ਜਾ ਰਹੇ ਆ।
ਅੱਛਾ,
ਸਾਡੇ ਛੋਟੇ ਬੱਚੇ ਨੇ, ਅਸੀਂ ਤਾਂ ਜਾ ਰਿਸ਼ਤੇਦਾਰਾਂ ਘਰੇ ਜਾ ਰਹੇ ਆ ਤੇ ਆ ਸੇਮ ਨਾਲ ਪਾਰ ਕਰ ਰਹੇ ਆ।
ਅੱਛਾ,
ਹਾਂਜੀ, ਹੋਰ ਕਿਤੇ ਨਹੀਂ ਜਾਂਦੇ ਜੀ।
ਸਾਰਾ ਸਮਾਨ ਲੈ ਕੇ ਚੱਲੇ ਹੋ ਫਿਰ?
ਨਹੀਂ ਜੀ, ਕੋਈ ਖਾਣ ਪੀਣਾ ਮਾੜਾ ਮੋਟਾ ਲੈ ਜਾ, ਬਾਕੀ ਸਮਾਨ ਸਾਡਾ ਪਿਆ ਜੀ। ਹਾਂਜੀ ਹਾਂ ਜੀ, ਰਵਣਗੇ, ਸਾਰੇ ਰਵਾਂਗੇ।
ਕੋਈ ਇੱਥੇ ਰਹੂਗਾ ਵੀ ਘਰੇ ਫਿਰ?
ਆ ਬੱਚੇ ਨੇ, ਨੌਵਾਂ ਚੱਲੀਆਂ ਨੇ, ਅਸੀਂ ਸਭ ਘਰੇ ਰਵਾਂਗੇ, ਇੱਥੇ ਰਵਾਂਗੇ। ਹਾਂ, ਸਾਨੂੰ ਨਹੀਂ, ਸਾਨੂੰ ਕੋਈ ਡਰ ਨਹੀਂ, ਸਾਨੂੰ ਮਰਨ ਦਾ ਕੋਈ ਡਰ ਨਹੀਂ।
ਤੇ ਤੁਹਾਨੂੰ ਡਰ ਨਹੀਂ ਲੱਗਦਾ? ਅੱਛਾ, ਹੂੰ
ਹਾਂ, ਕੋਈ ਡਰ ਨਹੀਂ ਸਾਨੂੰ। ਅਸੀਂ ਸਗੋਂ ਹਾਂ ਪੰਜ ਛੇ ਘਰ ਅਸੀਂ ਰਲ ਕੇ ਸਮਾਨ ਲੈ ਕੇ ਚੱਲੇ ਆ ਤੇ ਬਾਕੀ ਸਾਨੂੰ ਮਰਨ ਮਰਾਣ ਤੇ ਕੋਈ ਡਰ ਨਹੀਂ।
ਇਹ ਪੰਜ ਛੇ ਘਰਾਂ ਦਾ ਸਮਾਨ ਹੈ।
ਜੇ ਮਰਨਾ ਤਾਂ ਹੈ ਹੀ ਇੱਕ ਦਿਨ, ਤੇ ਅਸੀਂ ਰੋਜ਼ ਸਮਾਨ ਕੱਢਨੇ ਆ, ਮਰੇ ਤਾਂ ਪਏ ਹੀ ਅੱਗੇ। ਸਾਡੇ ਭਾਂਡੇ ਅੱਧੇ ਟੁੱਟ ਗਏ ਨੇ, ਕਦੀ ਪਾਣੀ ਆ ਗਿਆ, ਕਦੀ ਜੰਗ ਲੱਗ ਗਿਆ, ਅਸੀਂ ਦੁਖੀ ਹੋਏ ਪਏ ਇਸ ਪਿੰਡ ਤੋਂ। ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਤੇ ਇਸ ਤਰ੍ਹਾਂ
ਕਿਸੇ ਨੇ ਕਿਸੇ ਨੇ ਆ ਕੇ ਕਿਹਾ ਕਿ ਬ- ਸਮਾਨ ਚੱਕੋ ਜਾਂ ਮਤਲਬ ਪਿੱਛੇ ਪਿੱਛੇ ਚਲੇ ਜਾਓ?
ਨਹੀਂ ਜੀ, ਕਿਸੇ ਨੇ, ਅਸੀਂ ਵੇਖੋ ਵਿਖਾਈ ਕਰਕੇ ਸਾਰੇ ਚੱਲੇ ਆ ਜੀ, ਕਿਸੇ ਨੇ ਕਿਹਾ ਜੀ।
ਅੱਛਾ,
ਹਾਂ, ਦੇਖੋ ਤਾਂ ਡਰ ਲੱਗਦਾ ਵੀ ਅੱਗੇ ਘੇਰੇ 'ਚ ਪਿੰਡ ਆ ਗਿਆ ਸੀਗਾ, ਬਜ਼ੁਰਗਾਂ ਦੀ ਗੱਲਾਂ ਸੁਣੀਆਂ ਹੀ ਸੀਗੀਆਂ ਤਾਂ ਕਰਕੇ ਜੀ।
ਉਦੋਂ ਕੀ ਹੋਇਆ ਸੀ?
ਉਦੋਂ ਘੇਰੇ 'ਚ ਪਿੰਡ ਆ ਗਿਆ ਸੀ ਤੇ ਉਦੋਂ ਮੁਸਲਮਾਨ ਨੇ ਤੇ ਵਾਰ ਕਰ ਲਏ ਸੀਗੇ ਤੇ ਨਿਕਲਣ ਨਹੀਂ ਦਿੰਦੇ ਸੀਗੇ।
ਅੱਛਾ,
ਕੁਛ ਵਿਚਾਰਿਆਂ ਦੀ ਮੌਤ ਹੋ ਗਈ ਸੀ। ਬਜ਼ੁਰਗ ਗੱਲੇ ਕਰ- ਕਰਦੇ ਸੀਗੇ ਜੀ, ਸਾਨੂੰ ਤਾਂ ਕੋਈ ਹਾਂ ਵੱਢ ਟੁੱਕੀ ਹੋਈ ਸੀਗੀ ਤੇ ਉਦੋਂ ਬੰਦੇ ਵੜ ਗਏ ਸੀਗੇ। ਹਾਂਜੀ, ਉਦੋਂ ਤੇ ਬਾਕੀ ਮਸ਼ੀਨ ਰਹਿ ਗਈ, ਕਿੱਕਰ ਕੁੱਕਰ ਪਾਟ ਗਏ, ਇੱਟਾਂ ਲੈ ਗਏ, ਸਾਰਾ ਕੁਛ ਹੀ ਲੈ ਗਏ ਸੀਗੇ। ਉਸ ਦਾ ਸਾਨੂੰ ਡਰ ਹੈ ਜੀ, ਹੋਰ ਸਾਨੂੰ ਮਰਨ ਦਾ ਕੋਈ ਡਰ ਨਹੀਂਗਾ।
ਮਰਨ ਦਾ ਕੋਈ
ਹਾਂ, ਕੋਈ ਮਰਨ ਦਾ ਸਾਨੂੰ ਡਰ ਨਹੀਂ ਹੈਗਾ।
ਕੀ ਹੈਗੀ, ਮ- ਕਿਉਂ ਚੱਲੇ ਹੈ? ਮਤਲਬ ਦੇਖਿਆ ਗਿਆ ਸੜਕਾਂ ਤੇ ਵੀ ਜਿਹੜੇ ਕਈ ਜਿਹੜੇ ਲੋਕ ਇਸ ਤਰ੍ਹਾਂ ਦੇ ਮਿਲੇ, ਟਰੈਕਟਰ ਟਰਾਲੀ ਤੇ ਸਮਾਨ ਆਪਣਾ ਬੱਚੇ, ਪਰਿਵਾਰ, ਔਰਤਾਂ ਲੈ ਕੇ ਜਿਹੜੇ ਹੈਗੇ ਚੱਲੇ।
ਦੇਖੋ ਜੀ, ਇਹ ਸਮਾਨ ਜਿਹੜੇ ਲੈ ਕੇ ਚੱਲੇ ਆ, ਜਿਹੜੇ ਤਾਂ ਵੱਡੇ ਘਰ ਹੈਗੇ ਆ ਜੀ, ਜਿਨ੍ਹਾਂ ਦੇ ਆਪਣੇ ਸਾਧਨ ਹੈਗੇ ਆ ਜੀ, ਉਹ ਤਾਂ ਦੇਖੋ ਜੀ ਅਰੇਂਜਮੈਂਟ ਕਰਕੇ ਆਪਣਾ ਆਪਣਾ ਸਮਾਨ ਲੈ ਚੱਲਿਆ ਜੀ। ਜਿਵੇਂ ਆਹ ਹੁਣ ਆਪਣੀ ਟਰਾਲੀ ਤੇ ਪੰਜ ਛੇ ਘਰਾਂ ਦਾ ਸਮਾਨ ਹੈ, ਇਹ ਗਰੀਬ ਗਰੀਬ ਘਰਾਂ ਦਾ ਹੈਗਾ ਜੀ। ਕਿਉਂ ਗਰੀਬ ਘਰ ਆਪਣੇ ਪੈਸਾ ਨਹੀਂ ਇੰਨਾ ਭਰ ਸਕਦੇ। ਹੁਣ ਦੇਖੋ ਜੀ, ਜਿਵੇਂ ਜਿਵੇਂ ਮਾਹੌਲ ਸਾ- ਮਾਹੌਲ ਹੈ, ਉਸ ਹਿਸਾਬ ਨਾਲ ਅ, ਆਪਣੇ ਵਹੀਕਲਾਂ ਵਾਲੇ ਵੀ ਵੱਧ ਚਾਰਜ ਲੈਂਦੇ ਆ ਮੂੰਹ ਮੰਗਾ, ਜੋ ਕਿ ਗਰੀਬ ਆ ਇੱਥੇ ਨਹੀਂ ਦੇ ਸਕਦੇ। ਤੀਹ ਪਰਸੈਂਟ ਇੱਥੇ ਅਮੀਰ ਲੋਕ ਹੈ, ਸੱਤਰ ਪਰਸੈਂਟ ਆਪਣੇ ਗਰੀਬ ਲੋਕ ਹੈ, ਜਿਨ੍ਹਾਂ ਕੋਲ ਸਾਧਨ ਹੈ ਨਹੀਂ ਜਾਣ ਵਾਸਤੇ। ਮੈਂ ਪ੍ਰਸ਼ਾਸਨ ਅੱਗੇ ਆਹੀ ਮੰਗ ਕਰਦਾ ਜੀ ਕਿ ਆਪਣੇ ਪ੍ਰਸ਼ਾਸਨ ਨੂੰ ਕੁਝ ਹੈਲਪ ਕੀਤੀ ਜਾਵੇ, ਕੋਈ ਟਰਾਲੀਆਂ ਭੇਜਣ, ਜੋ ਗਰੀਬ ਘਰ ਆ ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾਇਆ ਜਾਵੇ ਉਹਨਾਂ ਨੂੰ, ਵੀ ਇਹਨਾਂ ਉਹ ਪੈਸਾ ਨਹੀਂ ਭਰ ਸਕਦੇ ਜਾਣ ਵਾਸਤੇ, ਨਾ ਹੀ ਉਹਨਾਂ ਕੋਲ ਸਾਧਨ ਹੈਗੇ ਆ।
ਅੱਛਾ, ਮਾਹੌਲ ਹੈਗਾ ਡਰ ਦਾ?
ਹਾਂ, ਮਾਹੌਲ ਫੁੱਲ ਡਰ ਦਾ ਹੈਗਾ ਜੀ।
ਅੱਛਾ।
ਹਾਂਜੀ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਜੀ, ਪ੍ਰਸ਼ਾਸਨ ਕੁਝ ਨਾ ਕੁਝ ਹੈਲਪ ਕਰੇ।
ਹੂੰ ਹੈਲਪ ਕਰੇ ਸਮਾਨ ਹੈ ਜਿਹੜਾ ਲੋਕ ਜਿਹੜੇ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜੇ ਹੈ ਲੈ ਕੇ ਚਲੇ ਜਾਣ।
ਹਾਂਜੀ, ਟਰੈਕਟਰ ਟਰਾਲੀਆਂ
ਅ, ਸੋ ਤੁਹਾਨੂੰ ਜਿਹੜੇ ਹੈਗਾ ਗਰਾਊਂਡ ਜ਼ੀਰੋ ਤੋਂ ਜਿਹੜੀ ਹੈ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਹੈਗੀਆਂ ਅ, ਬੇਹੱਦ ਜਿਹੜੀਆਂ ਹੈਗਾ ਭਾਵੁਕ ਕਰਨ ਵਾਲੀਆਂ ਕਿ ਲੋਕ ਜਿਹੜੇ ਹੈ ਅ, ਲੋਕ ਜਿਹੜੇ ਆਪਣਾ ਘਰ ਜਿਹੜਾ ਹੈਗਾ ਛੱਡ ਕੇ ਜਾ ਰਹੇ ਹੈ ਤੇ ਡਰ ਜਿਹੜਾ ਹੈ ਉਹਨਾਂ ਦੇ ਮਨਾਂ ਦੇ ਵਿੱਚ ਬਣਿਆ ਹੋਇਆ ਕਿ ਜੰਗ ਜਿਹੜੀ ਹੈ ਕਿਸੇ ਵੇਲੇ ਵੀ ਜਿਹੜੀ ਲੱਗ ਸਕਦੀ ਹੈਗੀ। ਅ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਹੈ, ਛੋਟੇ ਛੋਟੇ ਜਿਹੜੇ ਬੱਚੇ ਹੈ, ਇਹਨਾਂ ਨੂੰ ਜਿਹੜਾ ਹੈਗਾ ਅ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈਗਾ, ਰਿਸ਼ਤੇਦਾਰਾਂ ਤੱਕ, ਜਿਹੜੇ ਪਿਛਲੇ ਜਿਹੜੇ ਪਿੰਡ ਹੈਗੇ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਉਹ ਜਿਹੜੇ ਹੈਗੇ ਮੌਤ ਤੋਂ ਨਹੀਂ ਡਰਦੇ, ਗੋਲੀ ਤੋਂ ਨਹੀਂ ਡਰਦੇ, ਲੇਕਿਨ ਉਹਨਾਂ ਨੂੰ ਡਰ ਸਿਰਫ ਜਿਹੜਾ ਹੈਗਾ ਉਹ ਆਪਣੇ ਬੱਚਿਆਂ ਦਾ ਹੈਗਾ। ਇਸ ਕਰਕੇ ਬੱਚਿਆਂ ਨੂੰ ਜਿਹੜਾ ਉੱਥੋਂ ਤੱਕ ਲੈ ਕੇ ਚੱਲੇ। ਕੀ ਬਾਰਡਰ ਤੋਂ ਪਾਰ ਜਿਹੜਾ ਕਿਸ ਤਰ੍ਹਾਂ ਦੀ ਹਲਚਲ ਜਿਹੜੀ ਦੇ- ਦੇਖਿਆ ਹੈ ਕਿ ਉਹ ਕਹਿੰਦੇ ਹੈਗੇ ਕਿ ਉੱਧਰ ਜਿਹੜਾ Pakistan ਦੀ ਫੌਜ ਵੀ ਆ ਗਈ ਹੈ?
ਜਨਾਬ, ਅਸੀਂ ਤਾਂ ਆਪ ਦੀ ਅੱਖੀ ਤਾਂ ਦੇਖਿਆ ਨਹੀਂ ਵੀ ਵੇਖੋ ਵਿਖਾਈ ਆਪੋ ਆਪ ਦੇ ਕੋਈ ਜੇ ਖੇਤ ਖੂਤ ਜਾਂਦਾ, ਕਿਸੇ ਨੇ ਵੇਖਿਆ ਹੋਣਾ ਹੈ ਸ਼ਾਇਦ, ਹੋ ਸਕਦਾ ਹੈ, ਪਰ ਅਸੀਂ ਨਹੀਂ ਦੇਖਿਆ ਜੀ। ਤੇ ਸਾਨੂੰ ਤਾਂ ਇਹ ਡਰ ਹੈ ਵੀ ਪਿਛਲੀ ਵਾਰੀ ਵੱਡੇ ਟੁੱਕੀ 'ਚ ਇਹਨਾਂ ਆਪਣੀ ਟ੍ਰੇਨ ਵੀ ਜਾਂਦੀ ਸੀ, ਉਹ ਵੀ ਵੱਢ ਦਿੱਤੀ ਸੀ, ਫਿਰ ਜਨਾਨੀਆਂ ਦਾ ਬੁਰੇ ਹਾਲਾਤ ਕੀਤੇ ਸੀ ਉਹ। ਇਸ ਲਈ ਜਨਾਨੀਆਂ ਵੀ ਪਿੱਛੇ ਥੋੜ੍ਹੀਆਂ ਛੱਡ ਦਿੱਤੀਆਂ ਜਾਣ ਤੇ ਬੰਦਾ ਚਲੋ ਕੋਈ ਗੱਲ ਨਹੀਂ।
ਹੂੰ ਤੇ ਹੁਣ ਫਿਰ ਕੀ ਕਰੋਗੇ? ਸਮ- ਸਮਾਨ ਸਮੂਨ ਲੈ ਕੇ ਕਿੱਥੇ ਜਾ?
ਸਮਾਨ ਲੈ ਕੇ ਟ੍ਰੇਨ ਤੋਂ ਪਿੱਛੇ ਚਲੇ ਜਾਵਾਂਗੇ, ਵੀ ਪਾਣੀ ਵੀ ਕਈ ਵਾਰ ਛੱਡ ਦਿੰਦੇ ਆ ਜੀ।
ਅੱਛਾ।
ਹਾਂਜੀ।
ਫਿਰ ਉੱਥੇ ਬਚਾਅ ਹੈ ਉੱਥੇ ਜਿਹੜਾ?
ਉਹ ਤੇ ਬਚਾ ਫਿਰ ਆਂਗਾ ਘੇਰੇ ਤੋਂ ਬਚਾ ਜੀ, ਆਪ ਦਾ ਪਿੱਛੇ ਜਿਵੇਂ ਲੱਗੀ ਪਿੱਛੇ ਪਿੱਛੇ ਹਟਦੇ ਜਾਵਾਂਗੇ। ਅ, ਇੱਧਰ ਤਾਂ ਫਿਰ ਤੁਹਾਨੂੰ ਪਤਾ ਵੀ ਸਾਧਨ ਨਿਕਲਣ ਦਾ ਸਾਡਾ ਪ੍ਰਬੰਧ ਹੀ ਨਹੀਂ ਰਹਿ ਜਾਂਦਾ, ਪੁਲਾਂ ਪਹਿਲਾਂ ਤੋੜ ਦਿੰਦੇ ਆ ਜੀ।
ਨਹੀਂ, ਜਦੋਂ ਇੱਥੇ ਹਾਲਾਤ ਬਦਲਦੇ ਆ, ਜਦੋਂ ਜੇਕਰ ਜੰਗ ਲੱਗ ਜਾਂਦੀ ਹੈ ਤਾਂ ਇਹ ਫਿਰ ਕਬਜ਼ੇ 'ਚ ਆ ਜਾਂਦਾ ਹੈ ਜਿਹੜਾ Pakistan ਦੇ?
ਇਹ ਕਬਜ਼ੇ 'ਚ ਆ ਜਾਂਦਾ ਜੀ। ਆਪਣੀ ਜਿਹੜੇ ਫੌਜ ਲੱਗਦੀ ਹੈ, ਇਹ ਪੁਲਾਂ ਸਾਰੀਆਂ ਜ- ਆਹ ਸੇਮ ਨਾਲੇ ਦੀਆਂ ਤੋੜ ਦਿੰਦੇ ਆ ਜੀ।
ਅੱਛਾ।
ਤੇ ਫਿਰ ਸਾਨੂੰ ਨਿਕਲਣਾ ਔਖਾ ਹੋ ਜਾਂਦਾ ਹੈ ਜੀ।
ਅੱਛਾ, ਐਸ ਕਰਕੇ ਫਿਰ ਚੱਲੇ ਉੱਥੋਂ?
ਹਾਂਜੀ ਹਾਂਜੀ।
ਅ, ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਪੱਕਾ ਚਿਸ਼ਤੀ ਦੀਆਂ ਦਿਖਾ ਰਹੇ ਹੈਗੇ ਕਿ ਹਾਲਾਤ ਕਿਸ ਤਰ੍ਹਾਂ ਦੇ ਜਿਹੜੇ ਬ- ਬਣੇ ਹੋਏ ਹੈਗੇ। ਕੀ ਲੱਗਦਾ ਕੀ ਹੈ ਜੀ, ਲੋਕ ਜਿਹੜੇ ਹੈਗੇ ਜਿਹੜਾ ਪਿੰਡ ਖਾਲੀ ਕਰਕੇ ਜਾ ਰਹੇ ਆ?
ਲੋਕ ਜੀ ਮਨ ਤੋਂ ਮਨ ਕਹਿਣ ਦਾ ਭਾਵ ਹੈਗਾ, ਇੱਕ ਦੋ ਤਿੰਨ ਚਾਰ ਮਾਰ ਤੇ ਹਿੰਦੁਸਤਾਨ ਦੇ ਹਰ ਦੀਵਾਰ ਹੀ ਜੋ Pakistan ਹੈ ਸੁਧਰ ਤੇ ਨਹੀਂ ਆ ਰਿਹਾ। ਇਹ ਜਿਹੜਾ ਲੱਤਾਂ ਤੇ ਬੂਤ ਹੁੰਦਾ ਹੱਥਾਂ ਨੂੰ ਅਸੀਂ ਮੰਨਤਾ ਇਹਨੂੰ। ਮੋਦੀ ਜੀ ਨੇ ਜੋ ਕਿਹਾ ਠੀਕ ਕੀਤਾ। ਉਹਨੇ ਕਿਹਾ ਮੈਂ ਸੁਧਰ ਜਾਓ, ਸੁਧਰ ਜਾਓ। ਉਹ ਕੁੱਤੇ ਦੇ ਫਾਲ ਨਹੀਂ ਸੁਧਰ ਸਕਦੇ ਜ਼ਿੰਦਗੀ ਭਰ ਵੀ। ਉਹਨਾਂ ਨੂੰ ਉਹ ਕਹਿੰਦੇ ਅਸੀਂ ਐਟਮ ਬੰਬ ਚਲਾ ਦੇ, ਐਟਮ ਬੰਬ। ਹੁਣ ਰਾਤ ਅਟੈਕ ਕੀਤਾ, ਐਟਮ ਬੰਬ ਨੂੰ ਕਿੱਥੇ ਗਿਆ ਇਹਨਾਂ ਦੇ? ਕਹਿੰਦੇ ਸੀ ਮੋਦੀ ਤੇਰਾ ਹਿੰਦੁਸਤਾਨ ਵਿੱਚ ਖੂਨ ਵਹਾ ਦਾਂਗੇ। ਖੂਨ ਵਹਾਉਣ ਦਾ ਮਤਲਬ ਕੀ ਹੁੰਦਾ? ਇੱਕ ਕੋਈ ਕਿਸੇ ਨਾਲ ਵੀ ਜ਼ਬਰਦਸਤੀ ਬੰਦਾ ਕਰੇ, ਖੂਨ ਉਸ ਦਾ ਹੀ ਵਹਾਇਆ ਜਾਂਦਾ ਹੈ। ਖੂਨ ਕਿਉਂ ਵਹਾਉਂਦੇ ਨੇ? ਆਪਣੇ ਕਿੱਥੇ ਵੀ ਅਟੈਕ ਹੋਏ ਨੇ Pakistan ਤੋਂ, ਜੋ ਵੀ ਚੱਲਦਾ ਉਗਰਵਾਦ ਉੱਥੇ ਪੈਦਾ ਹੋ ਰਿਹਾ। ਪਿਸ਼ਾਵਰ ਦੇ ਵਿੱਚ ਵੀ ਸਾਰਾ ਜੋ ਅਟੈਕ ਕੀਤਾ ਸਹੀ ਕੀਤਾ ਮੋਦੀ। ਮੋਦੀ ਲੋਕ ਕਹਿੰਦੇ ਮੋਦੀ ਉਗਰਵਾਦ ਹੈ, ਮੋਦੀ ਉਲਟ ਹੈ। ਮੋਦੀ ਬਿਲਕੁਲ ਇੱਕ ਨੰਬਰ ਸਹੀ ਰਿਜ਼ਲਟ, ਸਹੀ ਇੱਕ ਨੰਬਰ। ਦੁਨੀਆ ਕਾਂਗਰਸ ਹੈ ਉਹ ਮਿਲੀ
ਜਿਹੜਾ ਅਟੈਕ ਕੀਤਾ, ਜਿਹੜਾ ਏਅਰ ਸਟ੍ਰਾਈਕ ਰਾਤ ਕੀਤਾ ਹੈਗਾ ਭਾਰਤ ਨੇ, ਵਧੀਆ ਕੀਤਾ ਹੈ?
ਵਧੀਆ ਬਿਲਕੁਲ। ਓਕੇ ਰਿਪੋਰਟ ਆਉਣੀ ਚਾਹੀਦੀ ਹੈ। ਜੰਗ ਲੱਗਦੀ ਲੱਗ ਜੇ, ਛੱਡਣਾ ਨਹੀਂ ਉਹਨਾਂ ਨੂੰ।
ਅੱਛਾ,
ਧੂੜ ਪਟਾ ਦਿਓ ਉਹਨਾਂ ਦੀ। ਹਾਂਜੀ, ਧੂੜ ਪਟਾ ਦਿਓ Pakistan ਦੀ। ਯਾਦ ਰੱਖੇ ਸੱਤ ਪੀੜ੍ਹੀ ਅੱਗੋਂ ਜੋ ਜਨਮੋ ਜਨਮ ਹੀ ਅੱਗੇ ਤੱਕ ਭੁੱਲ ਜਾਣਗੇ। ਹਿੰਦੁਸਤਾਨ ਦੇ ਨਾਲ ਮੱਥਾ ਤੇ ਲਾਇਆ ਸੀ, ਨਾ ਹੀ ਮੱਥਾ ਲਾਂਝ ਹੋਣਗੇ, ਨਾ ਹੀ ਛੱਡਣਾ ਉਗਰਵਾਦ ਨੂੰ। ਕੋਈ ਪਿੰਡ ਉੱਠ ਜਾਵੇ ਜਿੰਨਾ ਮਰਜ਼ੀ ਕੁਛ ਮਰਜ਼ੀ, ਅਸੀਂ ਫੌਜ ਨਾਲ ਕੰਧੇ ਨਾਲ ਕੰਧਾ ਮਿਲਾ ਖੜੇ ਚੌਵੀ ਘੰਟੇ। ਉਹਨਾਂ ਨੇ ਉਹ ਬਿਲਕੁਲ ਗਲਤ ਹੈ। Pakistan ਵਾਰ-ਵਾਰ ਕਹਿੰਦੇ ਖੂਨ ਦੀ ਨਦੀਆਂ ਵਹਾ ਦੇਂਗੇ, ਮੋਦੀ ਸਾਂਸ ਬੰਦ ਕਰ ਦੇਂਗੇ, ਪਿੰਡ ਤੋਂ ਤਬਾਹ, ਐਟਮ ਬੰਬ ਹੈ, ਐਟਮ ਬੰਬ ਹੈ। ਹੁਣ ਜੀ ਕਿੱਥੇ ਗਿਆ ਇਹਨਾਂ ਦਾ ਐਟਮ ਬੰਬ?
ਐਟਮ ਬੰਬ ਕਿੱਥੇ ਹੈਗਾ?
ਹਾਂਜੀ।
ਸੋ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈਗਾ ਪਿੰਡ ਛੱਡਣ ਦਾ ਜਿਹੜਾ ਦਰਦ ਵੀ ਨਜ਼ਰ ਆ ਰਿਹਾ, ਲੇਕਿਨ ਜਿਹੜੇ ਉਹਨਾਂ ਦੇ ਹੌਸਲੇ ਵੀ ਜਿਹੜੇ ਹੈ ਬੁਲੰਦ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਬੇਸ਼ੱਕ ਉਹ ਆਪਣਾ ਪਿੰਡ ਜਿਹੜਾ ਛੱਡ ਰਹੇ ਆ, ਬੱਚਿਆਂ ਨੂੰ ਜਿਹੜਾ ਸੁਰੱਖਿਅਤ ਥਾਵਾਂ ਤੇ ਭੇਜ ਰਹੇ ਆ, ਲੇਕਿਨ ਉਹ Pakistan ਨੂੰ ਜਿਹੜਾ ਸਬਕ ਸਿਖਾਉਣ ਦੇ ਲਈ ਫੌਜ ਦੇ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਪਿੰਡ ਦੇ ਵਿੱਚ ਹੀ ਰਹਿਣਗੇ। ਅਵਤਾਰ ਗਿੱਲ, PTC News, ਪਿੰਡ ਪੱਕਾ ਚਿਸ਼ਤੀ, Fazilka.